ਤਾਂ ਮੈਂ ਇੱਕ ਵੀ ਨਜਾਇਜ਼ ਪਰਚਾ ਕਰਵਾਇਆ? ਅਗਰ ਕਿਸੇ ਤੇ ਨਜਾਇਜ਼ ਪਰਚਾ ਹੋਇਆ ਵੀ ਆ ਤੇ ਮੈਨੂੰ ਆ ਕੇ ਕਹਿ ਸਕਦਾ ਮੇਰੇ ਤੇ ਨਜਾਇਜ਼ ਹੋਇਆ। ਮੈਂ ਇੱਕ ਵੀ ਕਿਸੇ ਬੰਦੇ ਤੇ ਨਜਾਇਜ਼ ਪਰਚਾ ਨਾ ਕਰਾਇਆ ਤੇ ਨਾ ਮੈਂ ਹਾਮੀ ਭਰਦਾ ਨਜਾਇਜ਼ ਪਰਚੇ ਦੀ। ਹਾਲਾਂਕਿ ਮੇਰੇ ਕੋਲ ਜਦੋਂ ਆਉਂਦੇ ਆ, ਮੈਂ ਸਮਝਾਉਣ ਦੀ ਦੋਨਾਂ ਨੂੰ ਕੋਸ਼ਿਸ਼ ਕਰਦਾ ਕਿ ਫਾਇਦਾ ਕੋਈ ਨਹੀਂ। ਤੁਸੀਂ ਅੱਜ ਵੀ ਰਾਜੀਨਾਮਾ ਕਰਨਾ, 10 ਸਾਲਾਂ ਬਾਅਦ ਵੀ ਰਾਜੀਨਾਮਾ ਕਰਨਾ ਕੋਰਟਾਂ ਕਚਹਿਰੀਆਂ 'ਚ ਭੱਜ ਕੇ। ਤੋ ਉਹਦਾ ਇੱਕੋ ਹੀ ਹੱਲ ਆ, ਲੜਾਈ ਨਾ ਕਰੋ, ਆਪਣੇ ਆਪ ਗਵਾਂਢ ਨਾਲ ਪਿਆਰ ਨਾਲ ਰਹੋ। ਹਮੇਸ਼ਾ ਹੀ ਜਿਹੜਾ ਆ ਉਹਦਾ ਫਾਇਦਾ ਜਿਹੜਾ ਆ ਸਾਨੂੰ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ ਦਾ ਮਿਲੇਗਾ।
MLA ਸਾਹਿਬ, ਇੱਕ ਸਵਾਲ ਦਾ ਜਵਾਬ ਦੇ ਦਿਓ, ਆਪਣੇ ਹਲਕਾ ਸ਼੍ਰੀ ਹਰਗੋਬਿੰਦਪੁਰ ਵਿੱਚ ਕੀ ਵਿਕਾਸ ਅਜੇ ਤੱਕ ਤੁਸੀਂ ਕੀਤਾ ਹੈ?
ਇਹ ਸਾਹਿਬ ਤੁਸੀਂ RTI ਪਾਓ, ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਨੋ।
ਇਹ ਵੀ ਗੱਲ ਜਵਾਬ ਹੈ।
RTI ਪਾਓ, ਮੈਂ ਖੁਦ ਤੁਹਾਨੂੰ ਰਿਕਾਰਡ ਕਢਾ ਕੇ ਦੇਣ ਲੱਗਾ ਆ, ਫੇਸਬੁੱਕ ਤੇ ਪਾਉਣ ਲੱਗਾ। ਇੱਕ ਮੈਂ ਫੇਸਬੁੱਕ ਤੇ ਪਾਈ ਆ ਪਿਛਲੇ ਤਕਰੀਬਨ 10-15 ਦਿਨ ਪਹਿਲਾਂ ਕਿ ਮੈਂ ਸਾਰੀਆਂ ਸੜਕਾਂ ਜਿਹੜੀਆਂ ਪਾਸ ਕਰਵਾ ਲਿੱਤੀਆਂ, ਰਿਪੇਅਰ ਦੀਆਂ, ਨਵੀਆਂ ਸਾਰੀਆਂ ਕਰ ਲਿੱਤੀਆਂ। ਔਰ ਮੈਂ ਸਾਰਾ ਰਿਕਾਰਡ ਤੁਹਾਨੂੰ ਦਵਾਂਗਾ ਇੱਕ ਤਕਰੀਬਨ ਤਕਰੀਬਨ ਇਸ ਮਹੀਨੇ ਦੇ ਅਖੀਰ ਤੱਕ ਕਿ ਮੈਂ ਹੁਣ ਤੱਕ ਹਲਕੇ ਦੇ ਵਿੱਚ ਕਿੰਨਾ ਪੈਸਾ ਦਿੱਤਾ ਆ। ਮੈਂ ਉੱਕਾ ਪੁੱਕਾ ਤੁਹਾਨੂੰ ਕਹਿ ਦਿੰਦਾ ਆ ਕਿ ਤਕਰੀਬਨ ਤਕਰੀਬਨ 3.5 ਅਰਬ ਜਿਹੜਾ ਰੁਪਿਆ ਵਾ, ਉਹ ਅਸੀਂ ਆਪਣੇ ਹਲਕੇ ਦੇ ਵਿੱਚ ਲੈ ਆਂਦਾ। ਹੁਣ ਲੱਗਿਆ ਤੁਹਾਨੂੰ ਨਹੀਂ ਦਿਖਦਾ, ਕਿਉਂਕਿ ਸਾਡੀਆਂ, ਮੈਂ ਇੱਕ ਗੱਲ ਜ਼ਰੂਰ ਕਹਿਣਾ ਆ, ਚਾਹੇ ਤੁਸੀਂ ਗੁੱਸਾ ਕਰੋ, ਚਾਹੇ ਕੁਝ ਕਰੋ, ਸਾਨੂੰ ਜਦੋਂ ਇੱਕ ਮਸਲਾ ਹੱਲ ਹੋ ਜਾਂਦਾ ਨਾ, ਸਾਡੀ ਇੱਕ ਸੜਕ ਬਣ ਜਾਂਦੀ ਆ।
ਲੀਡ ਨੂੰ ਨਾ ਹੱਥ ਲਾ, ਲੀਡ ਨੂੰ ਹੱਥ ਨਾ ਲਾ, ਚੱਲ ਪੜ।
ਸਾਡੀ ਇੱਕ ਸੜਕ ਬਣ ਜਾਂਦੀ ਆ ਜਦੋਂ।
ਉਹ ਮਾਈਕ ਦੂਜਾ ਫੜ ਲਓ ਆਹ।
ਤੋ ਅਸੀਂ ਉਸ ਚੀਜ਼ ਨੂੰ ਕੀ ਕਹਿੰਦੇ ਆ ਕਿ ਹੋ ਗਿਆ, ਚਲੋ ਠੀਕ ਆ। ਹੁਣ ਅਸੀਂ ਕਿਸੇ ਨੇ ਬਿਜਲੀ ਦਾ ਬਿੱਲ ਮਾਫ ਦੀ ਗੱਲ ਕੀਤੀ ਤੇ ਬੈਠੇ ਨਹੀਂ, ਕਿਉਂਕਿ ਉਹਨੂੰ 2.5 ਸਾਲ ਹੋ ਗਏ, ਅਸੀਂ ਭੁੱਲ ਗਏ ਆ, ਆਰਾਮ ਦੀ ਜ਼ਿੰਦਗੀ ਜੀ ਰਹੇ ਆ। ਜਦੋਂ ਕਿ ਉਹਦਾ ਭਾਰ ਕਿੱਥੇ ਪੈ ਰਿਹਾ? ਤੁਹਾਡੇ ਤੇ ਹੀ ਪੈ ਰਿਹਾ, ਪਬਲਿਕ ਤੇ ਹੀ ਪੈ ਰਿਹਾ। ਮੈਂ ਸਾਫ਼ ਕਹਿ ਰਿਹਾ ਤੁਹਾਨੂੰ, ਉਹ ਤੁਹਾਡੀ ਜੇਬ ਚੋਂ ਪੈਸਾ ਜਾ ਰਿਹਾ। ਸਰਕਾਰ ਨੇ ਕੋਈ ਆਪਣੇ ਕੋਲੋਂ, ਕਿਸੇ MLA ਨੇ ਤਾਂ ਨਹੀਂ ਆਪਣੇ ਕੋਲੋਂ ਦੇਣਾ। ਇੰਨੀ MLA ਦੀ ਤਨਖਾਹ ਹੀ ਨਹੀਂ ਆ ਵੀ ਤੁਹਾਡਾ ਬਿਜਲੀ ਦਾ ਬਿੱਲ ਮਾਫ ਕਰ ਦੇ ਹਲਕੇ ਦਾ, ਉਹ ਤੇ ਪਿੰਡ ਦਾ ਨਹੀਂ ਕਰਾ ਸਕਦਾ। ਕੀ ਕਰ ਲੋਗੇ ਤੁਸੀਂ 83-94 ਹਜ਼ਾਰ ਦੇ ਵਿੱਚ ਪਿੰਡ ਦਾ ਬਿੱਲ ਮਾਫ ਕਰਾ ਲੋਗੇ? ਨਹੀਂ ਹੁੰਦਾ। ਤੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਤੁਸੀਂ ਇਹ ਚੀਜ਼ ਦੇ ਉੱਤੇ ਅਸੀਂ ਭੁੱਲ ਜਾਂਦੇ ਹਾਂ, ਕਿਉਂ ਪੁਰਾਣੀਆਂ ਸਰਕਾਰਾਂ ਇਸ ਤਰੀਕੇ ਨਾਲ ਕਰਦੀਆਂ। ਮੈਨੂੰ ਅੱਜ ਇਸ ਗੱਲ ਦਾ ਕਹਿਣ ਲੱਗਿਆ ਦੁੱਖ ਹੁੰਦਾ ਕਿ ਪੁਰਾਣੀਆਂ ਸਰਕਾਰਾਂ ਅਖੀਰਲੇ ਸਾਲ 'ਚ ਤਰੱਕੀ ਦੀਆਂ ਕੰਮ ਪੈਸਾ ਕਿਉਂ ਸੁੱਟਦੀਆਂ ਏ? ਕਿਉਂਕਿ ਅਸੀਂ ਪੁਰਾਣੇ ਕੰਮ ਭੁੱਲ ਜਾਂਦੇ ਹਾਂ, ਅਸੀਂ ਯਾਦ ਹੀ ਨਹੀਂ ਰੱਖਦੇ। ਅਸੀਂ ਮੌਕੇ ਦੀ ਗੱਲ ਕਰਦੇ ਕਿ ਅੱਜ ਕੀ ਹੋਇਆ, ਪੁਰਾਣੇ ਟਾਈਮ ਦੀ ਗੱਲ ਨਹੀਂ ਕਰਦੇ। ਸੋ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਹਲਕਾ ਸ਼੍ਰੀ ਹਰਗੋਬਿੰਦਪੁਰ ਚ ਡਿਵੈਲਪ ਦੇ ਕੰਮ ਜਿੰਨੇ ਵੀ ਹੋਏ ਨੇ ਸਾਰੇ ਅਸੀਂ ਤਕਰੀਬਨ ਇਸ ਮਹੀਨੇ ਦੇ ਅਖੀਰ ਤੱਕ ਸਾਰੇ ਜੱਗ ਜ਼ਾਹਿਰ ਕਰ ਦਾਂਗੇ ਕਿ ਕਿੰਨੀ ਗ੍ਰਾਂਟ ਆਈ ਆ, ਕਿਹੜੇ ਪਿੰਡ ਨੂੰ ਕਿੰਨੀ ਪਈ ਆ, ਹਰ ਇੱਕ ਇੱਕ ਰੁਪਏ ਦੀ। ਤੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਤੁਹਾਡੀ ਸਾਰਿਆਂ ਦੀ ਜਿੰਨੀ ਵੀ ਡਿਮਾਂਡਸ ਆ, ਜਿੰਨੀਆਂ ਵੀ ਮੰਗਾਂ ਨੇ, ਉਹ ਸਾਰੀਆਂ ਮੈਂ ਸਰਕਾਰ ਤੱਕ ਪਹੁੰਚਾਵਾਂਗਾ, CM ਸਾਹਿਬ ਤੱਕ ਪਹੁੰਚਾਵਾਂਗਾ। ਇੰਨੀਆਂ ਕੁ ਬੇਨਤੀਆਂ
MLA ਸਾਹਿਬ, ਇੱਕ ਸਾਡੀ ਵੀ ਅਰਜ਼ ਆ।
ਸਲਾਹ ਕਰਕੇ ਡੇਰਾ ਬਾਬਾ ਨਾਨਕ ਬਲਾਕ ਦੀ ਸਾਡੇ ਕੋਲੋਂ ਸਿੱਧੀ ਬਿਜਾਈ ਹਰ ਸਾਲ ਕਰਾਈ ਜਾਂਦੀ ਆ। ਅਸੀਂ ਸਿੱਧੀ ਬਿਜਾਈ ਬਹੁਤ ਕਰਦੇ ਹਾਂ ਬਹੁਤ ਆਪਣੇ ਇਲਾਕੇ 'ਚ। ਤੇ ਇਸ ਸਾਲ ਇਹਨਾਂ ਨੇ ਸਾਨੂੰ ਕੋਈ ਪੈਸਾ ਨਹੀਂ ਪਾਇਆ। ਹਰ ਸਾਲ ਸਿੱਧੀ ਬਿਜਾਈ ਦੇ ਸਾਨੂੰ 1500 ਰੁਪਏ ਇੱਕ ਏਕੜ ਦੇ ਹਿਸਾਬ ਨਾਲ ਪੈਸੇ ਪਾਉਂਦੇ ਸੀਗੇ। ਇਸ ਸਾਲ ਇਹ ਸਰਕਾਰ ਨੇ ਸਾਨੂੰ ਪੈਸਾ ਨਹੀਂ ਪਾਇਆ। ਅਸੀਂ ਸਭ ਬਹੁਤ ਸਿੱਧੀ ਬਿਜਾਈ ਕਰਦੇ ਹਾਂ।
ਕੋਈ ਨਹੀਂ, ਮੈਂ ਤੁਹਾਡੀ ਇਹ ਗੱਲ ਧਿਆਨ ਚ ਆ ਚੁੱਕੀ ਹੈ। ਮੈਂ ਰੀਜ਼ਨ ਨਹੀਂ ਪਤਾ ਕਿਉਂ ਨਹੀਂ ਪਾਇਆ, ਇਸ ਚੀਜ਼ ਦਾ ਮੈਂ ਪਤਾ ਕਰ ਲਿਆਂਗਾ ਔਰ ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਕਿ ਇਸ ਚੀਜ਼ ਦਾ ਵੀ ਮਸਲੇ ਦਾ ਹੱਲ ਕਰਾਂਗੇ ਅਸੀਂ।
ਥੋੜਾ ਜਿਹਾ ਗੰਨੇ ਦਾ ਨਾ, ਗੰਨੇ ਦੇ ਇੱਕ।
ਬੇਨਤੀ ਹੈ ਜੀ। ਹਾਂਜੀ।
ਇੱਕ ਉਹ ਮਾਈਕ ਚਾਲੂ ਕਰ ਲਓ, ਦੂਜਾ ਵੀ।
ਦੂਜਾ ਚੱਲਣ ਡਿਆ, ਫੜਾ ਦਿਓ, ਨਹੀਂ ਚੱਲਦਾ ਤੇ ਦੂਜਾ ਫੜ ਲਓ ਯਾਰ।
ਦੂਜਾ ਫੜ ਲਓ, ਹਾਂ।
ਹੈਲੋ, ਮੈਂ ਹਲਕੇ ਨਾਲ ਰਿਲੇਟਡ ਵੀ ਰੱਖੂੰਗਾ। ਪਹਿਲੀ ਗੱਲ, ਜਿਹੜਾ ਪੰਜਾਬ ਸਰਕਾਰ ਨੇ ਖਰੜਾ ਰੱਦ ਕੀਤਾ ਕੇਂਦਰ ਸਰਕਾਰ ਦਾ, ਉਹਦੇ ਬਿਲਕੁਲ ਇੱਕ ਬੜੇ ਲੰਬੇ ਸਮੇਂ ਤੋਂ 1960 ਤੋਂ ਐਮਐਸਪੀ ਚੱਲ ਰਹੀ ਆ, ਜੋ ਜਿਸ ਤਰੀਕੇ ਨਾਲ ਦੱਸਿਆ ਗਿਆ 1960 ਤੋਂ ਤਕਰੀਬਨ ਖਰੀਦ ਸ਼ੁਰੂ ਆ ਥੋੜੀ ਬਹੁਤੀ, ਅਜੇ ਤੱਕ ਸਾਡੇ ਤੋਂ ਗੱਡੀ ਕਾਨੂੰਨ ਨਹੀਂ ਬਣਿਆ। ਉਹਦੇ ਪੈਰਲਲ ਕਿਸਾਨ ਜਥੇਬੰਦੀਆਂ ਨੇ ਇੱਕ ਤਰਜੀਹ ਦਿੱਤੀ ਮਾਨ ਸਰਕਾਰ ਨੂੰ, ਖਰੜਾ ਭੇਜਿਆ ਖੇਤੀ ਨੀਤੀ ਦਾ। ਉਹਦੇ ਤੇ ਗੱਲ ਵੀ ਕੀਤੀ ਗਈ ਵੀ ਇਹਨੂੰ ਜ਼ਰੂਰ ਲਾਗੂ ਕੀਤਾ ਜਾਵੇ।